ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਡੀਆਈਜੀ ਜਲੰਧਰ, ਡੀਆਈਜੀ ਲੁਧਿਆਣਾ ਰੇਂਜ ਸ਼੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਖੰਨਾ ਵਿਖੇ ਅਪਰਾਧ ਤੇ ਅਪਰਾਧੀਆਂ ਨੂੰ ਰੋਕਣ ਦੀ ਪ੍ਰਕਿਰਿਆ ਲਗਾਤਾਰ ਜਾਰੀ ਹੈ। ਇਸੀ ਪ੍ਰਕਿਰਿਆ ਦੇ ਵਿੱਚ ਅੱਜ ਖੰਨਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। 30 ਅਕਤੂਬਰ ਦੀ ਰਾਤ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ ਮਾਛੀਵਾੜਾ ਵਿਖੇ। ਉੱਥੇ ਇੱਕ ਰੋਸ਼ਨ ਨਾਂ ਦੇ ਪਰਸਨ ਨੂੰ ਗੋਲੀ ਵੱਜੀ ਸੀਗੀ ਲੋਅਰ ਐਬਡੋਮਨ ਦੇ ਨੇੜੇ, ਬਟ ਗੋਲੀ ਥੋੜਾ ਬ੍ਰਸ਼ ਆਫ ਕਰਕੇ ਨਿਕਲ ਗਈ ਥੀ ਤੇ ਬਹੁਤ ਸੀਰੀਅਸ ਇੰਜਰੀ ਨਹੀਂ ਸੀਗੀ, ਬਟ ਕਿਉਂਕਿ ਇਨਸੀਡੈਂਟ ਸੀਰੀਅਸ ਸੀਗਾ ਤੇ ਇਮੀਡੀਏਟਲੀ ਐਸਪੀਡੀ ਦੇ ਓਵਰਆਲ ਸੁਪਰਵਿਜ਼ਨ ਦੇ ਅੰਡਰ ਡੀਐਸਪੀ ਡੀ ਤੇ ਡੀਐਸਪੀ ਸਮਰਾਲਾ ਦੇ ਨਾਲ ਉਹਨਾਂ ਦੇ ਐਸਐਚਓ ਤੇ ਸੀਆਈਏ ਇੰਚਾਰਜ ਦੀ ਵੱਖਰੀ ਵੱਖਰੀ ਟੀਮਸ ਬਣਾਈਆਂ ਗਈਆਂ ਸੀਗੀਆਂ ਤੇ ਜੋ ਅਸੇਲੈਂਟ ਸੀਗੇ, ਜੋ ਫਾਇਰਿੰਗ ਕਰਕੇ ਗਏ ਸੀਗੇ, ਉਹ ਇੱਕ ਵਰਨਾ, ਵਾਈਟ ਕਲਰ ਦੀ ਵਰਨਾ ਦੇ ਵਿੱਚ ਆਏ ਸੀਗੇ ਤੇ ਉਹਨਾਂ ਨੇ ਦੋ ਪਰਸਨ ਸੀਗੇ, ਇੱਕ ਨੇ ਨਿਕਲ ਕੇ ਫਾਇਰਿੰਗ ਕੀਤੀ ਸੀਗੀ ਤੇ ਫਿਰ ਉਹਤੋਂ ਬਾਅਦ ਉਹ ਭੱਜ ਗਏ ਸੀਗੇ। ਤੇ ਗੱਡੀ ਦੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਕਰਦੇ ਪੁਲਿਸ ਨੇ ਤਕਰੀਬਨ 60 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਚੈੱਕ ਕੀਤੀ ਤੇ ਨਾਲ ਨਾਲ ਪੂਰਾ ਦਾ ਪੂਰਾ ਹੀ ਪੂਰੀ ਟ੍ਰੇਲ ਦੇ ਨਾਲ ਫੋਨ ਦੇ ਔਰ ਟੈਕਨੀਕਲ ਇਨਪੁਟਸ ਲੈਂਦੇ ਲੈਂਦੇ ਪੁਲਿਸ ਨੂੰ ਕੱਲ ਰਾਤ ਫਿਰ ਫਾਈਨਲੀ ਉਹ ਜੋ ਅਕਿਊਜ਼ਡ ਸੀਗੇ ਉਹ ਆਈਡੈਂਟੀਫਾਈ ਹੋ ਗਏ ਸੀਗੇ। ਇਮੀਡੀਏਟਲੀ ਫਿਰ ਪੁਲਿਸ ਦੀ ਟੀਮ ਰਵਾਨਾ ਹੋਈ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਦੋ ਅਕਿਊਜ਼ਡ, ਜਿਹਦਾ ਇੱਕ ਦਾ ਨਾਮ ਅਰਸ਼ਦੀਪ ਹੈਗਾ ਤੇ ਦੂਜੇ ਪਰਸਨ ਦਾ ਨਾਂ, ਦੂਜਾ ਜੋ ਅਕਿਊਜ਼ਡ ਉਹਦਾ ਨਾਂ ਹੈਗਾ ਗੁਰਦਿਆਲ, ਤੇ ਦੋਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ। ਦੋਨੋਂ ਹੀ ਕਾਲਾਨੌਰ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ ਅਲੱਗ-ਅਲੱਗ ਪਿੰਡਾਂ ਤੇ ਰਹਿਣ ਵਾਲੇ ਹੈ। ਦੋਨਾਂ ਦਾ ਹੀ ਕ੍ਰਾਈਮ ਰਿਕਾਰਡ ਹੈਗਾ ਤੇ ਇਹਨਾਂ ਦੀ ਜੋ ਸਰਸਰੀ ਪੁੱਛਗਿੱਛ ਹੁਣ ਤੱਕ ਹੋਈ ਹੈ, ਇਹਨਾਂ ਨੇ ਦੱਸਿਆ ਹੈਗਾ ਕਿ ਗੁਰਲਾਲ ਨਾਮ ਦਾ ਇੱਕ ਪਰਸਨ ਹੈਗਾ ਜੋ ਗੈਂਗਸਟਰ ਹੈ ਗੁਰਦਾਸਪੁਰ ਏਰੀਆ ਦਾ ਤੇ ਜਿਹਦੇ ਉੱਪਰ ਪੁਰਾਣੇ 15 ਪਰਚੇ ਹੈ ਤੇ ਹਾਲ ਕੀ ਘੜੀ 'ਚ ਉਹ ਯੂਐਸ ਦੇ ਵਿੱਚ ਬੈਠਾ ਹੈਗਾ ਤੇ ਉਹਦੇ ਕਹਿਣ ਦੇ ਉੱਪਰ ਇਹਨਾਂ ਨੇ ਇੱਥੇ ਆ ਕੇ ਫਾਇਰਿੰਗ ਕੀਤੀ ਸੀਗੀ। ਤੇ ਉਹ ਜੋ ਰੋਸ਼ਨ ਹੈਗਾ, ਜੋ ਵਿਕਟਿਮ ਹੈ, ਉਹ ਮਿਸਪਲੇਸ ਆਇਡੈਂਟੀਟੀ ਸੀਗਾ। ਉਹਨੂੰ ਇਹਨਾਂ ਨੇ ਟਾਰਗੇਟ ਨਹੀਂ ਕੀਤਾ ਸੀਗਾ, ਇਹਨਾਂ ਦਾ ਟਾਰਗੇਟ ਕੋਈ ਹੋਰ ਸੀਗਾ। ਤੇ ਉਹ ਕਿਉਂਕਿ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਉਹਨੂੰ ਫਿਰ ਮੀਡੀਆ ਦੇ ਸਾਥੀਆਂ ਦੇ ਨਾਲ ਸਾਂਝਾ ਕਰਦਾ ਜਾਏਗਾ। ਜੋ ਦੋਨੋਂ ਕੇ ਦੋਨੋਂ ਫਾਇਰਰ ਹੈ, ਜੋ ਅਕਿਊਜ਼ਡ ਹੈ, ਇਹਨਾਂ ਨੇ ਵੈਪਨ ਜੋ ਹੈ ਇੱਕ ਅੱਜੂ ਨਾਂ ਦਾ ਪਰਸਨ ਹੈਗਾ ਕਰਨ ਮਾਸੀ, ਉਹਨੇ ਇਹਨਾਂ ਨੂੰ ਵੈਪਨ ਗੁਰਲਾਲ ਜੋ ਗੈਂਗਸਟਰ ਉਹਦੇ ਕਹਿਣ ਪੇ ਇਹਨਾਂ ਨੂੰ ਮੁਹੱਈਆ ਕਰਾਏ ਸੀਗੇ ਤੇ ਇਹਨਾਂ ਨੇ ਇਨਸੀਡੈਂਟ ਤੋਂ ਬਾਅਦ ਇੱਕ ਜਗ੍ਹਾ ਠਹਿਰ ਵੀ ਕੀਤੀ ਤੇ ਇੱਕ ਪਰਸਨ ਨੂੰ ਵਾਪਸ ਜੋ ਵੈਪਨ ਹੈ, ਜੋ ਇਨਸੀਡੈਂਟ ਵਿਖੇ ਯੂਜ਼ ਕੀਤਾ ਗਿਆ ਸੀਗਾ, ਉਹਨੂੰ ਵਾਪਸ ਮੋੜਤਾ ਸੀਗਾ। ਤੇ ਉਹ ਦੋਨੋਂ ਹੀ ਐਸਪੈਕਟ ਦੇ ਉੱਪਰ ਵੀ ਪੁਲਿਸ ਇਨਵੈਸਟੀਗੇਸ਼ਨ ਅੱਗੇ ਕਰ ਰਹੀ ਹੈ। ਜੋ ਗੁਰਲਾਲ ਗੈਂਗਸਟਰ ਹੈਗਾ ਯੂਐਸ ਦੇ ਵਿੱਚ ਜੋ ਬੈਠਾ ਹੈ, ਉਹਨੂੰ ਵੀ ਇਸ ਕੇਸ ਵਿੱਚ ਨੋਮੀਨੇਟ ਕਰ ਲਿਆ ਗਿਆ ਹੈ ਤੇ ਇਹਦੇ ਨਾਲ ਜੋ ਇਹਨਾਂ ਦੇ ਜੋ ਫਾਇਰਰਸ ਹੈ, ਇਹਨਾਂ ਨੂੰ ਜਿਹਨੇ ਵੈਪਨ ਪ੍ਰੋਵਾਈਡ ਕੀਤਾ ਸੀਗਾ, ਕਰਨ ਨਾਂ ਦਾ ਪਰਸਨ ਹੈਗਾ, ਕਰਨ ਮਸੀਹ ਉਰਫ ਅੱਜੂ, ਉਹਨੂੰ ਵੀ ਨੋਮੀਨੇਟ ਕਰ ਲਿਆ ਗਿਆ, ਉਹਨੂੰ ਵੀ ਪੁਲਿਸ ਜਲਦ ਤੋਂ ਜਲਦ ਅਰੈਸਟ ਕਰ ਲੇਗੀ। ਇਹਨਾਂ ਦੇ ਕੋਲੋਂ ਜੋ ਇਨਸੀਡੈਂਟ ਵੇਲੇ ਵਰਤੀ ਗਈ ਵਰਨਾ ਕਾਰ, ਉਹ ਵੀ ਰਿਕਵਰ ਹੋ ਗਈ ਹੈ ਤੇ ਦੋਨਾਂ ਨੇ ਹੀ ਆਪਣੇ ਕ੍ਰਾਈਮ ਨੂੰ ਕਬੂਲ ਕਰ ਲਿਆ ਹੈ।
ਪਰਸੋਂ ਰਾਤ ਇੱਕ ਸਮਰਾਲਾ ਮਾਨਕੀ ਪਿੰਡ ਦੇ ਵਿੱਚ ਫਾਇਰਿੰਗ ਹੋਈ ਸੀਗੀ, ਜਿੱਥੇ ਇੱਕ ਧਰਮਵੀਰ ਉਰਫ ਧਰਮਾ ਤੇ ਗੁਰਵਿੰਦਰ ਨਾਂ ਦੇ ਪਰਸਨ ਦੇ ਉੱਪਰ ਫਾਇਰਿੰਗ ਹੋਈ ਸੀਗੀ ਤੇ ਉਹਨਾਂ ਨੇ ਜੋ ਅਸੇਲੈਂਟ ਸੀਗੇ, ਜੋ ਅਕਿਊਜ਼ਡ ਆਏ ਸੀਗੇ, ਦੋ ਬਾਈਕਸ ਦੇ ਉੱਪਰ ਚਾਰ ਪਰਸਨ ਆਏ ਸੀਗੇ। ਉਹਨਾਂ ਨੇ ਸਪੈਸੀਫਿਕਲੀ ਧਰਮਾ ਨੂੰ ਪੁੱਛਿਆ ਤੇ ਉਹਨਾਂ ਨੇ ਆਪਣੀ ਪੁੱਛ ਕੇ ਕਿ ਧਰਮਾ ਕੌਣ ਸਾ ਹੈਗਾ ਤੇ ਫਾਇਰਿੰਗ ਕੀਤੀ। ਉਹ ਧਰਮਵੀਰ ਥੋੜਾ ਜਿਹਾ ਮੁੜ ਗਿਆ ਤੇ ਉਹਦੇ ਪਿੱਛੇ ਖੜੇ ਗੁਰਵਿੰਦਰ ਨੂੰ ਉਹ ਗੋਲੀ ਜਾ ਕੇ ਵੱਜੀ ਤੇ ਉਹਦੀ ਖੱਬੀ ਬੱਖੀ ਦੇ ਵਿੱਚ ਗੋਲੀ ਵੱਜੀ ਸੀਗੀ ਤੇ ਬਲੱਡ ਲਾਸ ਕਰਕੇ ਫਿਰ ਦੌਰਾਨ ਇਲਾਜ ਉਹਦੀ ਡੈਥ ਹੋ ਗਈ ਸੀਗੀ। ਤੇ ਪੁਲਿਸ ਨੇ ਇਮੀਡੀਏਟਲੀ ਮੌਕੇ ਤੇ ਪਹੁੰਚ ਕੇ ਬਣਦੀ ਧਾਰਾਵਾਂ ਦੇ ਅੰਡਰ FIR ਦਰਜ ਕੀਤੀ ਤੇ ਇਮੀਡੀਏਟਲੀ ਫਿਰ ਮਲਟੀਪਲ ਟੀਮਸ ਇਸ ਕੇਸ ਦੇ ਵਿੱਚ ਵੀ SPD ਦੀ ਓਵਰਆਲ ਸੁਪਰਵਿਜ਼ਨ ਦੇ ਅੰਡਰ DSP D ਤੇ DSP Samrala, SHO Samrala ਔਰ CIA incharge ਦੇ ਨਾਲ ਇੱਕ ਮਲਟੀਪਲ ਟੀਮਸ ਬਣਾਈਆਂ ਗਈਆਂ ਤੇ ਇਮੀਡੀਏਟਲੀ ਪੁਲਿਸ ਫਿਰ ਹਰਕਤ ਦੇ ਵਿੱਚ ਆਈ ਤੇ ਇੱਥੇ ਵੀ ਇਸ ਕੇਸ ਦੇ ਵਿੱਚ ਜੋ ਅਕਿਊਜ਼ਡ ਹੈ ਉਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਹੈ ਤੇ ਉਹਨਾਂ ਦੇ ਸਾਥੀਆਂ ਨੂੰ ਵੀ, ਕਈਆਂ ਨੂੰ ਜੋ ਉਹਨਾਂ ਦੇ ਕਲੋਜ਼ ਐਸੋਸੀਏਟਸ ਹੈ, ਜਿਨ੍ਹਾਂ ਨੇ ਆਫਟਰ ਇਨਸੀਡੈਂਟ ਉਹਨਾਂ ਦੀ ਪਨਾਹ ਦੇਣ ਦੇ ਵਿੱਚ ਜਾਂ ਉਹਨਾਂ ਨੂੰ ਲੁਕਾਉਣ ਦੇ ਵਿੱਚ ਮਦਦ ਕੀਤੀ ਹੈ, ਇਦਾਂ ਦੇ 12 ਕੇ ਤਕਰੀਬਨ ਪਰਸਨ ਜਿਨ੍ਹਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਤੇ ਪੁਲਿਸ ਕਾਫੀ ਨੇੜੇ ਹੈ ਇਸ ਕੇਸ ਦੇ ਵਿੱਚ ਵੀ ਕਿ ਜੋ ਅਕਿਊਜ਼ਡ ਹੈ, ਚਾਰਾਂ ਕੇ ਚਾਰਾਂ ਅਕਿਊਜ਼ਡ ਨੂੰ I think within few hours ਵੀ ਹੋ ਸਕਦਾ ਹੈ ਕਿ ਅਸੀਂ ਅਰੈਸਟ ਕਰ ਲਈਏ। ਤੇ ਪੁਲਿਸ ਨੇ ਉਸ ਤੇ ਵੀ ਬਹੁਤ ਵਧੀਆ ਕੰਮ ਕੀਤਾ ਹੈਗਾ ਤੇ ਉੱਥੇ ਵੀ ਬਹੁਤ ਲੰਬੀ CCTV trail ਨੂੰ ਟ੍ਰੇਸ ਕਰਦੇ ਹੋਏ ਹੀ ਪੁਲਿਸ ਨੇ ਉਨ ਚਾਰੋਂ ਕੇ ਚਾਰੋਂ ਜੋ ਅਨਨੋਨ ਅਸੇਲੈਂਟ ਸੀਗੇ, ਦੋ ਬਾਈਕ ਸਵਾਰ, ਦੋ ਬਾਈਕ ਦੇ ਉੱਪਰ ਜੋ ਆਏ ਸੀਗੇ, ਉਹਨਾਂ ਨੂੰ ਆਈਡੈਂਟੀਫਾਈ ਕੀਤਾ ਹੈਗਾ ਤੇ ਅੱਗੇ ਉਹਨਾਂ ਦੇ ਔਰ ਵੀ ਐਸੋਸੀਏਟਸ ਹੈ, ਉਹਨਾਂ ਨੂੰ ਫੜਿਆ ਜਾਏਗਾ। ਤੇ ਇਸ ਕੇਸ ਦੇ ਵਿੱਚ ਕਿਉਂਕਿ ਜੋ ਅਕਿਊਜ਼ਡ ਹੈ, ਇਹਨਾਂ ਦੇ ਕਾਫੀ ਨੇੜਲੇ ਜੋ ਐਸੋਸੀਏਟਸ ਹੈ ਜਾਂ ਇਹਨਾਂ ਦੇ ਜੋ ਫਰੈਂਡਸ ਵਗੈਰਾ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਵਗੈਰਾ ਦਿੱਤੀ ਹੈ, ਜਦੋਂ ਉਹਨਾਂ ਨੂੰ ਫੜਿਆ ਗਿਆ ਹੈਗਾ ਤਾਂ ਇੱਕ ਸਵੇਰੇ ਇੱਕ ਗੈਂਗਸਟਰ ਵੱਲੋਂ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀਗੀ ਜੋ ਕਿ ਵਾਇਰਲ ਹੋਈ ਸੀਗੀ, ਸਾਡੇ ਵੀ ਧਿਆਨ ਚ ਆਈ ਤੇ ਅਸੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਕਿ ਉਹ ਇੱਕ ਫਾਲਸ ਕਲੇਮ ਹੈਗਾ ਤੇ ਉਹ ਮੌਕੇ ਤੋਂ ਕਿਉਂਕਿ ਅਸੀਂ ਕਾਫੀ ਨੇੜੇ ਹੈ ਇਨ ਅਕਿਊਜ਼ਡ ਨੂੰ ਫੜਨ ਤੇ, ਤੇ ਉਹ ਇੱਕ ਧਿਆਨ ਨੂੰ ਭਟਕਾਉਣ ਦੇ ਲਈ ਇੱਕ ਪੋਸਟ ਪਾਈ ਗਈ ਹੈ ਤੇ ਬਿਲਕੁਲ ਹੀ ਫਾਲਸ ਇੱਕ ਕਲੇਮ ਹੈਗਾ। ਤੇ ਕਿਉਂਕਿ ਜੋ ਗੁਰਵਿੰਦਰ ਹੈਗਾ ਉਹ ਉਹਨਾਂ ਦਾ ਟਾਰਗੇਟ ਹੀ ਨਹੀਂ ਸੀਗਾ, ਉਹਨਾਂ ਨੇ ਤਾਂ ਧਰਮਾ ਨੂੰ ਪੁੱਛ ਕੇ ਗੋਲੀ ਚਲਾਈ ਸੀਗੀ ਤੇ ਗੋਲੀ ਦੀ ਵੀ ਕੋਈ ਸਿੱਧੀ ਉਹ ਨਹੀਂ ਸੀਗੀ, ਉਹ ਤਾਂ ਬਾਈ ਚਾਂਸ ਹੋ ਗਿਆ ਕਿ ਉਹ ਹਟ ਗਿਆ ਤੇ ਪਿੱਛੇ ਖੜੇ ਬੰਦੇ ਨੂੰ ਲੱਗ ਗਈ, ਤਾਂ ਇੱਕ ਫਾਲਸ ਕਲੇਮ ਹੈਗਾ। ਤੇ ਇਹਨੂੰ ਅਸੀਂ ਕਿਉਂਕਿ ਉਹਨਾਂ ਨੇ ਪੋਸਟ ਪਾਈ ਹੈ ਤਾਂ ਹੁਣ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ ਤੇ ਇਹਨਾਂ ਦੇ ਸਾਥੀਆਂ ਨੂੰ ਵੀ, ਜੋ ਵੀ ਇਸ ਏਰੀਆ ਦੇ ਵਿੱਚ ਉਹਨਾਂ ਦੇ ਸਾਥੀ ਹੈ ਜਾਂ ਐਸੋਸੀਏਟਸ ਹੈ, ਉਹਨਾਂ ਨੂੰ ਸਾਰਿਆਂ ਨੂੰ ਹੀ ਅਸੀਂ ਨੋਮੀਨੇਟ ਕਰਕੇ ਇਸ ਕੇਸ ਦੇ ਵਿੱਚ ਲੈ ਕੇ ਆਏਂਗੇ। ਤੇ ਇਹਦੇ ਨਾਲ ਨਾਲ ਮੈਂ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਮੀਡੀਆ ਦੇ ਵਿੱਚ ਜੋ ਡਿਸੀਜ਼ਡ ਹੈ ਉਹਨੂੰ ਇੱਕ ਸੈਂਸੇਸ਼ਨਲਾਈਜ਼ ਕੀਤਾ ਗਿਆ ਹੈਗਾ ਕਿ ਇੱਕ ਕਬੱਡੀ ਦਾ ਖਿਡਾਰੀ, ਤੇ ਉੱਦਾਂ ਦੀ ਕੋਈ ਗੱਲ ਨਹੀਂ ਹੈ। ਉਹਨਾਂ ਦੇ ਫੈਮਿਲੀ ਮੈਂਬਰਸ ਤੋਂ ਵੀ ਮੀਡੀਆ ਵੀ ਵੈਰੀਫਾਈ ਕਰ ਸਕਦੀ ਹੈ ਤੇ ਇਹਦੇ ਨਾਲ ਨਾਲ ਉਹਨਾਂ ਦੇ ਪਿੰਡ ਦੇ ਸਰਪੰਚ ਵਗੈਰਾ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਜੋ ਹੈ ਉਹ ਪਿਜਨਸ ਵਗੈਰਾ ਪਾਲਦਾ ਸੀਗਾ ਤੇ ਕਬੱਡੀ ਦਾ ਖਿਡਾਰੀ ਨਹੀਂ ਹੈ ਤੇ ਲੇਕਿਨ ਫਿਰ ਵੀ ਉਹਦੀ ਡੈਥ ਹੋਈ ਹੈਗੀ ਤੇ ਉਹ ਮਰਡਰ ਦਾ ਸੈਕਸ਼ਨ ਅਸੀਂ ਕੇਸ ਵਿੱਚ ਲਾਇਆ ਹੈਗਾ। ਤੇ ਇਹਦੇ ਨਾਲ ਨਾਲ ਹੀ ਪੁਲਿਸ ਪੂਰੀ ਕੀ ਪੂਰੀ 100% ਆਪਣੀ ਡੈਡੀਕੇਸ਼ਨ ਦੇ ਨਾਲ ਇਸ ਕੇਸ ਵਿੱਚ ਲੱਗੀ ਹੋਈ ਹੈ ਤੇ ਹਿਊਮਨ ਤੇ ਟੈਕਨੀਕਲ ਇਨਪੁਟਸ ਦੇ ਨਾਲ ਨਾਲ ਇਸ ਕੇਸ ਦੇ ਉੱਪਰ ਵੀ ਕੰਮ ਕਰ ਰਹੀ ਹੈ ਤੇ ਬਹੁਤ ਹੀ ਜਲਦ ਅਸੀਂ ਜੋ ਮੇਨ ਅਕਿਊਜ਼ਡ ਹੈ ਉਹਨਾਂ ਨੂੰ ਫੜ ਕੇ ਜੋ ਮੀਡੀਆ ਦੇ ਨਾਲ ਇਸ ਚੀਜ਼ ਨੂੰ ਵੀ ਸਾਂਝਾ ਕਰਾਂਗੇ।
Thank you.